ਪਿਛਲੇ ਬੀਤੇ ਦਿਨੀ ਨਿਹੰਗ ਸਿੰਘਾਂ ਨੇ ਕਾਂਚਨ ਕੁਮਾਰੀ ਨੂੰ ਗੱਡੀ ਚੜਾਇਆ ਸੀ। ਪਹਿਲਾਂ ਤਾਂ ਉਹਨਾਂ ਨੇ ਕਮਲ ਕੌਰ ਨੂੰ ਪ੍ਰਮੋਸ਼ਨ ਦੇ ਲਈ ਬਠਿੰਡਾ ਸੱਦਿਆ ਸੀ ਤੇ ਕਾਫੀ ਲਾਲਚ ਵੀ ਦਿੱਤਾ, ਤੇਰੀ ਗੱਡੀ ਦੀ ਫ੍ਰੀ 'ਚ ਸਰਵਿਸ ਕਰਵਾ ਦਿਆਂਗੇ। ਕਾਂਚਨ ਕੁਮਾਰੀ ਦੀ ਕਾਰ ਦੇ ਵਿੱਚ ਤਿੰਨੋਂ ਨਿਹੰਗ ਸਿੰਘ ਬੈਠ ਗਏ। ਫਿਰ ਇੱਕ ਸਿੰਘ ਨੇ ਆਪਣੇ ਕਮਰ ਕੱਸੇ ਦੇ ਨਾਲ ਕਮਲ ਕੌਰ ਦੇ ਗਲ ਵਿੱਚ ਫਾਹਾ ਪਾ ਦਿੱਤਾ ਤੇ ਵਿਚਕਾਰ ਬੈਠੀ ਕਮਲ ਕੌਰ ਦੇ ਗਲ 'ਚ ਕਮਰ ਕੱਸਾ ਪਾ ਕੇ ਦੋਨੋਂ ਪਾਸੋਂ ਖਿੱਚਣਾ ਸਟਾਰਟ ਕਰਤਾ ਤੇ ਤੀਸਰੇ ਨੇ ਗਲਾ ਘੁੱਟ ਦਿੱਤਾ, ਜਿਸ ਕਰਕੇ ਕਾਂਚਨ ਕੁਮਾਰੀ ਪੰਦਰਾਂ ਤੋਂ ਵੀਹ ਮਿੰਟ ਤੱਕ ਤੜਫ ਤੜਫ ਕੇ ਮਰ ਗਈ। ਬਹੁਤ ਹੀ ਭਿਆਨਕ ਮੌਤ ਦਿੱਤੀ ਹੈ ਕਾਂਚਨ ਕੁਮਾਰੀ ਨੂੰ। ਫੇਰ ਉਸ ਦੀ ਗੱਡੀ ਬਠਿੰਡਾ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ 'ਚ ਲਿਜਾ ਕੇ ਠੱਲ ਦਿੱਤੀ, ਜਿਸ ਕਰਕੇ ਕਮਲ ਕੌਰ ਦੀ ਲਾਸ਼ ਦਾ ਇੰਨਾ ਜ਼ਿਆਦਾ ਮੰਦਾ ਅਤੇ ਬੁਰਾ ਹਾਲ ਹੋ ਗਿਆ, ਉਸ ਵਿੱਚ ਬਦਬੂ ਵੀ ਆਉਣ ਲੱਗ ਪਈ। ਤੇ ਕਾਂਚਨ ਕੁਮਾਰੀ ਦੀ ਪਛਾਣ ਉਸਦੇ ਗਲੇ ਨੀਚੇ ਬਣੇ ਟੈਟੂ ਰਾਹੀਂ ਕੀਤੀ ਗਈ। ਦੱਸਿਆ ਜਾ ਰਿਹਾ ਹੈ ਅੰਮ੍ਰਿਤਪਾਲ ਮਹਿਰੋਂ ਦੁਬਈ ਚਲੇ ਗਏ ਨੇ ਤੇ ਜਦੋਂ ਇਹ ਗੱਡੀ ਸਰਵਿਸ ਸਟੇਸ਼ਨ ਵਾਲਿਆਂ ਕੋਲ ਵਾਸ਼ ਹੋਣ ਦੇ ਲਈ ਗਈ ਤਾਂ ਗੱਡੀ 'ਚ ਇੰਨੀ ਬਦਬੂ ਆ ਰਹੀ ਸੀ ਕਿ ਉਹਨਾਂ ਨੇ ਮਸਾਂ ਇਸ ਕਾਰ ਦੀਆਂ ਸੀਟਾਂ ਖੋਲ੍ਹ ਕੇ ਬਾਹਰ ਕੱਢੀਆਂ। ਸਰਵਿਸ ਸਟੇਸ਼ਨ ਵਾਲਿਆਂ ਨੇ ਕਮਲ ਕੌਰ ਦੀ ਗੱਡੀ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਦੋਸਤੋ ਵਾਇਰਲ ਕਰਤੀ। ਹੋਰ ਕੀ ਕੁਝ ਕਿਹਾ ਉਹਨਾਂ ਨੇ ਵੀਡੀਓ ਦੇ ਵਿੱਚ, ਤੁਸੀਂ ਵੀ ਦੇਖੋ ਇਹ ਉਹਨਾਂ ਦੀ ਪੂਰੀ ਵੀਡੀਓ।
ਆਹ ਕਮਲ ਕੌਰ ਮੈਡਮ ਵਾਲੀ ਗੱਡੀ ਆਈ ਆ ਆਪਣੇ ਕੋਲੇ ਵਾਸ਼ਿੰਗ ਵਾਸਤੇ ਤੇ ਆਪਾਂ ਇਹਨੂੰ ਵਾਸ਼ਿੰਗ ਕਰਦੇ ਆ। ਹੈਂ, ਉਹ ਵੀ ਆ। ਆ ਕਮਲ ਕੌਰ ਮੈਡਮ ਵਾਲੀ ਆ ਜੀ। ਬਹੁਤ ਜ਼ਿਆਦਾ ਬੁਰਾ ਹਾਲ ਆ ਗੱਡੀ ਦਾ ਭਰਾਵੋ, ਸਮੈਲ ਆ ਰਹੀ ਆ ਇਹਦੇ ਚ ਬਹੁਤ ਜ਼ਿਆਦਾ ਤੇ ਆਪਾਂ ਵਾਸ਼ਿੰਗ ਕਰਾਂਗੇ। ਇਹ ਕਮਲ ਕੌਰ ਮੈਡਮ ਵਾਲੀ ਗੱਡੀ ਆ ਬਈ, ਦੇਖੋ ਕੀ ਹਾਲ ਆ ਇਹਦਾ।